ਤੁਸੀਂ ਵੇਖ ਰਹੇ ਹੋ A B P Sanjha, ਜੋਸ਼, ਜਜ਼ਬਾ, ਜਨੂੰਨ।
ਦੋ ਸਾਡੇ ਯੂਨਿਟ ਰਹਿ ਗਏ ਨੇ, ਕਿਸੇ ਦੇ ਕੋਲ ਇੱਕ ਇੱਕ ਦਿਨ ਦਾ ਕੋਲਾ ਹੈ, ਕਿਸੇ ਦੇ ਚਾਰ ਦਿਨ ਦਾ ਕੋਲਾ ਹੈ। ਅੱਜ ਜਿਹੜੀ ਹੁਣ ਥੋੜੀ ਵਾਢੀ ਮੰਡੀ ਚ ਆਉਣ ਲੱਗ ਗਈ, ਉਹ ਕਿੱਥੇ ਸਟੋਰ ਹੋਊਗੀ? ਕਿਉਂਕਿ ਸਟੋਰ ਤਾਂ ਪਹਿਲਾਂ ਹੀ ਸਾਡੇ ਭਰੇ ਨੇ। ਹੁਣ ਤੁਹਾਡੇ ਕੋਲ ਯੂਰੀਆ ਨਹੀਂ ਹੈ, ਸਾਡੇ ਕੋਲ ਦਸ ਪਰਸੈਂਟ ਯੂਰੀਆ ਜਿੰਨੀ ਤੁਹਾਨੂੰ ਕਣਕ ਕਣਕ ਦੀ ਬਿਜਾਈ ਸ਼ੁਰੂ ਹੋ ਜਾਣੀ।
ਖੇਤੀ ਕਾਨੂੰਨ ਖਿਲਾਫ ਚੱਲ ਰਹੇ ਕਿਸਾਨ ਅੰਦੋਲਨ ਕਾਰਨ ਹਾਲਾਤ ਬੇਹੱਦ ਪੇਚੀਦਾ ਬਣੇ ਹੋਏ ਨੇ। ਮੁੱਖ ਮੰਤਰੀ Captain Amarinder ਸਿੰਘ ਦੇ ਇਸ ਬਿਆਨ ਨੇ ਕਈ ਕਿਆਸਰਾਈਆਂ ਨੂੰ ਜਨਮ ਦਿੱਤਾ ਹੈ। ਪੰਜਾਬ 'ਚ ਰੇਲ ਸਪਲਾਈ ਬੰਦ ਹੋਣ ਕਾਰਨ ਸੂਬੇ ਨੂੰ ਵੱਡੀਆਂ ਮੁਸੀਬਤਾਂ 'ਚੋਂ ਲੰਘਣਾ ਪੈ ਸਕਦਾ ਹੈ। ਅਨੁਮਾਨਿਤ ਅੰਕੜਿਆਂ ਮੁਤਾਬਕ ਪੰਜਾਬ ਆਉਣ ਦੀ ਉਡੀਕ 'ਚ ਕਰੀਬ ਦੋ ਸੌ ਮਾਲ ਗੱਡੀਆਂ ਨੇ। ਦੋ ਸੌ ਮਾਲ ਗੱਡੀਆਂ 'ਚੋਂ ਅੱਸੀ ਟ੍ਰੇਨ 'ਚ ਕੋਲਾ ਭਰਿਆ ਹੋਇਆ ਹੈ। ਇਨ੍ਹਾਂ ਹਾਲਾਤਾਂ 'ਚ ਲਹਿਰਾ ਮੁਹੱਬਤ ਅਤੇ ਤਰਨਤਾਰਨ ਥਰਮਲ ਪਲਾਂਟ ਦੀ ਹਾਲਤ ਕੁਝ ਜ਼ਿਆਦਾ ਠੀਕ ਨਹੀਂ। ਪੰਜਾਬ ਸਰਕਾਰ ਮੁਤਾਬਕ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਦੋ ਯੂਨਿਟ ਬੰਦ ਨੇ। ਤਰਨਤਾਰਨ ਥਰਮਲ ਪਲਾਂਟ ਦਾ ਇੱਕ ਯੂਨਿਟ ਬੰਦ ਹੋ ਚੁੱਕਿਆ ਹੈ।
ਅਸਲੀਅਤ ਇਹ ਹੈ ਕਿ ਸਾਡੀ ਲਹਿਰਾ ਮੁਹੱਬਤ ਹੁਣ ਤਕਰੀਬਨ ਬੰਦ ਹੋਣ ਤੇ ਆ ਗਈ। ਸਾਡੀ ਜਿਹੜੀ ਉੱਥੇ ਜੀ ਵੀ ਕੇ ਦੀ ਸੀਗੀ ਆਪਣੇ ਤਰਨ ਤਾਰਨ ਦੇ ਕੋਲ, ਉੱਥੇ ਉਹ ਬੰਦ ਹੋ ਗਈ ਹੈ ਯੂਨਿਟ। ਦੋ ਸਾਡੇ ਯੂਨਿਟ ਰਹਿ ਗਏ ਨੇ, ਕਿਸੇ ਦੇ ਕੋਲ ਇੱਕ ਇੱਕ ਦਿਨ ਦਾ ਕੋਲਾ ਹੈ, ਕਿਸੇ ਦੇ ਚਾਰ ਦਿਨ ਦਾ ਕੋਲਾ ਹੈ।
ਇਸ ਤੋਂ ਇਲਾਵਾ ਤਲਵੰਡੀ ਸਾਬੋ ਅਤੇ ਰਾਜਪੁਰਾ ਥਰਮਲ ਪਲਾਂਟ ਦੀ ਸਮਰੱਥਾ ਵੀ ਘਟ ਗਈ ਹੈ। ਸੀਐਮ ਸਾਫ਼ ਕਹਿ ਰਹੇ ਨੇ ਕਿ ਕੋਲਾ ਕੁਝ ਹੀ ਦਿਨਾਂ ਦਾ ਬਚਿਆ ਹੈ। ਪੰਜਾਬ ਬਾਕੀ ਸਟੇਟ ਤੋਂ ਇੱਕ ਦਿਨ 'ਚ ਵੱਧ ਤੋਂ ਵੱਧ ਪੈਂਹਠ ਸੌ ਮੈਗਾਵਾਟ ਬਿਜਲੀ ਖਰੀਦ ਸਕਦਾ ਹੈ। ਪੰਦਰਾਂ ਅਕਤੂਬਰ ਦੋ ਹਜ਼ਾਰ ਵੀਹ ਨੂੰ ਤਲਵੰਡੀ ਸਾਬੋ ਥਰਮਲ ਪਲਾਂਟ ਦੀ ਇੱਕ ਸੌ ਅਠਵੰਜਾ ਲੱਖ ਯੂਨਿਟ ਪੈਦਾਵਾਰ ਸੀ। ਪੰਦਰਾਂ ਅਕਤੂਬਰ ਦੋ ਹਜ਼ਾਰ ਉੱਨੀ ਨੂੰ, ਯਾਨੀ ਕਿ ਪਿਛਲੇ ਸਾਲ, ਤਲਵੰਡੀ ਸਾਬੋ ਥਰਮਲ ਪਲਾਂਟ ਦੀ ਦੋ ਸੌ ਚਾਲੀ ਲੱਖ ਯੂਨਿਟ ਪੈਦਾਵਾਰ ਸੀ।
ਕਿ ਤੁਸੀਂ ਸੈਂਟਰਲ ਉੱਥੇ ਨੈਸ਼ਨਲ ਗ੍ਰਿਡ ਤੋਂ ਤੁਸੀਂ ਖਰੀਦ ਲਓ, ਕਿੰਨਾ ਅਸੀਂ ਖਰੀਦਾਂਗੇ ਨੈਸ਼ਨਲ ਗ੍ਰਿਡ ਤੋਂ ਔਰ ਕਿੱਥੋਂ ਪੈਸੇ ਆਉਣਗੇ ਉਹ ਗ੍ਰਿਡ ਤੋਂ ਲੈਣ ਵਾਸਤੇ? ਜਦ ਅਸੀਂ ਕੁਝ ਪੈਸੇ ਤਾਂ ਕਿਸਾਨਾਂ ਵਾਸਤੇ ਤਾਂ ਅਸੀਂ ਮੁਫਤ ਦੀ ਬਿਜਲੀ ਦੇ ਰਹੇ ਹਾਂ, ਤਾਂ ਫਿਰ ਪੈਸੇ ਕਿੱਥੋਂ ਆਉਣਗੇ ਤਾਂ ਕਿ ਅਸੀਂ ਨੈਸ਼ਨਲ ਗ੍ਰਿਡ ਤੋਂ ਖਰੀਦ ਸਕੀਏ? ਤੋ ਇਹ ਗੱਲਾਂ ਕੁਛ ਨੇ ਜਿਹੜੀ ਮੈਂ ਆਸ ਕਰਦਾ ਕਿ ਕਿਸਾਨ ਯੂਨੀਅਨਸ ਵੀ ਇਸ ਗੱਲ ਨੂੰ ਦੇਖਣਗੀਆਂ ਔਰ ਸੋਚਣਗੀਆਂ ਇਹਦੇ ਬਾਰੇ।
ਜਦੋਂ ਇਹਨਾਂ ਥਰਮਲ ਪਲਾਂਟ 'ਚੋਂ ਪੈਦਾਵਾਰ ਘਟ ਗਈ ਹੈ, ਅਜਿਹੇ 'ਚ ਪੂਰੇ ਪੰਜਾਬ 'ਚ ਹਾਲਾਤ ਕੁਝ ਜ਼ਿਆਦਾ ਠੀਕ ਨਹੀਂ। ਪੰਜਾਬ 'ਚ ਬਿਜਲੀ ਪੈਦਾ ਕਰਨ ਦੀ ਇੱਕ ਦਿਨ ਦੀ ਸਮਰੱਥਾ ਬਵੰਜਾ ਸੌ ਮੈਗਾਵਾਟ ਥਰਮਲ ਪਾਵਰ ਹੈ।
ਅੱਜਕੱਲ੍ਹ ਪੰਜਾਬ 'ਚ ਬਿਜਲੀ ਪੈਦਾ ਕਰਨ ਦੀ ਇੱਕ ਦਿਨ ਦੀ ਸਮਰੱਥਾ ਗਿਆਰਾਂ ਸੌ ਮੈਗਾਵਾਟ ਥਰਮਲ ਪਾਵਰ ਹੈ। ਇੱਥੇ ਹੀ ਬਸ ਨਹੀਂ, ਰੇਲ ਰਾਹੀਂ ਪੈਟਰੋਲ ਡੀਜ਼ਲ ਦੇ ਉਤਪਾਦ ਵੀ ਰੋਕੇ ਹੋਏ ਨੇ। ਸਰਕਾਰ ਮੁਤਾਬਕ ਉਹ ਸਟੋਰ ਵੀ ਖਾਲੀ ਨਹੀਂ ਕਰ ਪਾ ਰਹੇ।
ਡੀਜ਼ਲ ਵੀ ਆਉਂਦਾ ਉਸ ਦੇ ਰਾਹੀਂ, ਪੈਟਰੋਲੀਅਮ ਪ੍ਰੋਡਕਟਸ ਸਾਡੇ ਆਉਂਦੇ ਨੇ। ਉਹਦੇ ਵਿੱਚ ਸਾਡੀ ਅੱਜ ਜਿਹੜੀ ਹੁਣ ਥੋੜ੍ਹੀ ਵਾਢੀ ਮੰਡੀ 'ਚ ਆਉਣ ਲੱਗ ਗਈ, ਉਹ ਕਿੱਥੇ ਸਟੋਰ ਹੋਊਗੀ? ਕਿਉਂਕਿ ਸਟੋਰ ਤਾਂ ਪਹਿਲਾਂ ਹੀ ਸਾਡੇ ਭਰੇ ਨੇ। ਅਗਰ ਟ੍ਰੇਨਾਂ ਨੂੰ ਤੁਸੀਂ ਜਾਣ ਦਿਓਗੇ ਕਿ ਫਿਰ ਅਸੀਂ ਖਾਲੀ ਕੈਸੇ ਕਰਾਂਗੇ ਸਟੋਰਾਂ ਨੂੰ? ਤੋ ਇਹ ਸਾਰੀਆਂ ਚੀਜ਼ਾਂ ਸਮ ਕਿਸਾਨੀ ਦੇ ਨਾਲ ਸੰਬੰਧਿਤ ਨੇ ਔਰ ਮੈਂ ਸਮਝਦਾ ਸੀ ਕਿ ਸੈਂਟਰ ਵਾਲੇ ਬਹਿ ਕੇ ਇਹਨਾਂ ਨਾਲ ਕੋਈ ਗੱਲ ਕਰਨਗੇ। ਫਿਰ ਵੀ ਅਸੀਂ ਮੈਂ ਆਸ ਕਰਦਾ ਕਿ ਪੰਜਾਬ ਦਾ ਭਵਿੱਖ ਨੂੰ ਮੁੱਖ ਰੱਖਦੇ ਹੋਏ ਸਾਡੇ ਕਿਸਾਨ ਯੂਨੀਅਨ ਵੀ ਇਹ ਗੱਲਾਂ ਨੂੰ ਆਪਣੇ ਤੌਰ ਤੇ ਦੇਖਣਗੇ ਤਾਂ ਕਿ ਅਸੀਂ ਕੋਈ ਪੰਜਾਬ ਦਾ ਕੋਈ ਹੱਲ ਚੰਗੀ ਤਰ੍ਹਾਂ ਕੱਢ ਸਕੀਏ।
ਸੀਐਮ ਕੈਪਟਨ ਮੁਤਾਬਕ ਪੰਜਾਬ ਦੇ ਕਿਸਾਨਾਂ ਕੋਲ ਯੂਰੀਆ ਦੀ ਕਿੱਲਤ ਪੈਦਾ ਹੋ ਸਕਦੀ ਹੈ। ਝੋਨੇ ਦੀ ਸੰਭਾਲ ਬਾਅਦ ਕਣਕ ਦੀ ਬਿਜਾਈ ਸ਼ੁਰੂ ਹੋਣ ਵਾਲੀ ਹੈ।
ਤੁਸੀਂ ਇਹਦੇ ਵਿੱਚ ਆਪਣੇ ਹੁਣ ਤੁਹਾਡੇ ਕੋਲ ਯੂਰੀਆ ਨਹੀਂ ਹੈ, ਸਾਡੇ ਕੋਲ ਦਸ ਪਰਸੈਂਟ ਯੂਰੀਆ, ਜਿੰਨੀ ਤੁਹਾਨੂੰ ਕਣਕ ਕਣਕ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ। ਕਿੱਥੋਂ ਲਿਆਉਂਗੇ ਤੁਸੀਂ ਯੂਰੀਆ? ਟ੍ਰੇਨ ਹੀ ਲਿਆਉਂਦੇ ਨੇ। ਫਿਰ ਤੁਹਾਡੀ ਜਿਹੜੀ ਆਪਣੀ ਸਟੋਰੇਜ ਸਾਡਾ ਅੱਜ ਸਟੋਰਾਂ ਦੇ ਵਿੱਚ ਪਿਆ, ਅਗਰ ਉਹਨੂੰ ਅਸੀਂ ਖਾਲੀ ਨਹੀਂ ਕਰਾਂਗੇ ਔਰ ਭੇਜਾਂਗੇ ਨਹੀਂ ਟ੍ਰੇਨਾਂ ਦੇ ਰਾਹੀਂ, ਤਾਂ ਫਿਰ ਉੱਥੇ ਟ੍ਰੇਨਾਂ ਇਹ ਥੋੜ੍ਹੀ ਜਿਹੜੀ ਹੁਣ ਮੰਡੀਆਂ ਦੇ ਵਿੱਚ ਆਉਂਦੇ ਆ ਰਿਹਾ, ਆਪਣੀ ਆਪਣਾ ਝੋਨਾ ਆ ਰਿਹਾ ਜਾਂ ਬਾਸਮਤੀ ਆ ਰਿਹਾ, ਜਿਹੜਾ ਬਾਸਮਤੀ ਤਾਂ ਚਲੋ ਪ੍ਰਾਈਵੇਟ ਲੋਕਾਂ ਕੋਲ ਜਾ ਰਹੀ ਹੈ, ਲੇਕਿਨ ਝੋਨਾ ਕਿੱਥੇ ਰੱਖਾਂਗੇ ਅਸੀਂ? ਸੋ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਸੋਚਣੀਆਂ ਪੈਣਗੀਆਂ ਕਿ ਅਸੀਂ ਇਹਦਾ ਇਹ ਬੜੀ ਗੰਭੀਰਤਾ ਨਾਲ ਸੋਚਣੀਆਂ ਪੈਣਗੀਆਂ ਤਾਂ ਕਿ ਇਹ ਆਪਣਾ ਨੁਕਸਾਨ ਪੰਜਾਬ ਦਾ ਬਹੁਤ ਹੋ ਜਾਵੇ ਇਹਦੇ ਨਾਲ।
ਇਹਨਾਂ ਹਾਲਾਤਾਂ 'ਚ ਪੰਜਾਬ ਨੂੰ ਵੱਡੇ ਨੁਕਸਾਨ ਦਾ ਖਦਸ਼ਾ ਹੈ। ਹਾਲਾਤ ਬਦ ਤੋਂ ਬਦਤਰ ਬਣ ਸਕਦੇ ਨੇ।
ਜੋ ਕੀਤਾ ਉਹ ਪਾਰਲੀਮੈਂਟ ਨੇ ਕਰਤਾ, ਉਹਨਾਂ ਨੇ ਸਾਡੇ ਨਵੇਂ ਕਾਨੂੰਨ ਬਣਾ ਦਿੱਤੇ। ਹੁਣ ਅਸੀਂ ਇਸੀ ਵਾਸਤੇ ਅਸੈਂਬਲੀ ਬੁਲਾਈ ਹੈ, ਇਸੀ ਵਾਸਤੇ ਅਸੀਂ ਦੇਖ ਰਹੇ ਹਾਂ ਕਿ ਕੋਰਟਸ ਦੇ ਵਿੱਚ ਅਸੀਂ ਕੈਸੇ ਜਾਈਏ, ਹਾਈ ਕੋਰਟ 'ਚ ਜਾਈਏ, ਸੁਪਰੀਮ ਕੋਰਟ ਜਾਈਏ। ਸਾਡੇ ਵੱਡੇ ਵੱਡੇ ਵਕੀਲਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਔਰ ਮੈਂ ਆਸ ਕਰਦਾ ਕਿ ਅਸੀਂ ਕੋਈ ਨਾ ਕੋਈ ਇਹਦੇ ਹੱਲ ਭਾਲਾਂਗੇ ਜਿਹਨੂੰ ਜਿਹਨੂੰ ਸਾਹਮਣੇ ਰੱਖ ਕੇ ਅਸੀਂ ਕੋਰਟ ਅਦਾਲਤਾਂ ਵਿੱਚ ਜਾ ਸਕੀਏ ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਬਚਾ ਸਕੀਏ। ਪੰਜਾਬ ਪੰਜਾਬ ਤਾਂ ਛੋਟਾ ਜਿਹਾ ਦੋ ਫੀਸਦੀ ਹਿੰਦੁਸਤਾਨ ਦੀ ਧਰਤੀ ਹੈ, ਲੇਕਿਨ ਅਸੀਂ ਤਾਂ ਤਕਰੀਬਨ ਪੰਜਾਹ ਪਰਸੈਂਟ ਅੰਨ ਦਾ ਭੰਡਾਰ ਭਰਦੇ ਸੀ ਪੰਜਾਬ, ਕਿਉਂਕਿ ਹੋਰ ਸੂਬਿਆਂ ਦੇ ਵਿੱਚ ਹੋਣ ਲੱਗ ਗਿਆ, ਹੁਣ ਇਸ ਸਰਕਾਰ ਨੂੰ ਸਾਡੀ ਲੋੜ ਨਹੀਂ। ਤਾਂ ਇਸ ਕਰਕੇ ਅਸੀਂ ਆਪਣੇ ਕਿਸਾਨੀ ਨੂੰ ਬਚਾਉਣ ਵਾਸਤੇ ਇਹ ਕਦਮ ਹੁਣ ਚੱਕ ਰਹੇ ਹਾਂ। ਦੇਖਦੇ ਹਾਂ ਹੁਣ ਜਦ ਅਸੀਂ ਉੱਨੀ ਤਰੀਕ ਨੂੰ ਅਸੈਂਬਲੀ 'ਚ ਆਵਾਂਗੇ, ਉਸ ਤੋਂ ਬਾਅਦ ਫਿਰ ਨਾਲ ਦੇ ਨਾਲ ਹੀ ਸਾਡੀ ਇਹ ਵੀ ਗੱਲ ਚੱਲਦੀ ਹੈ ਕਿ ਕੈਸੇ ਅਸੀਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਵਿੱਚ ਜਾਈਏ।
ਪੰਜਾਬ ਭਰ ਵਿੱਚ ਖੇਤੀ ਕਾਨੂੰਨ ਖਿਲਾਫ ਕਿਸਾਨ ਰੇਲ ਪਟੜੀਆਂ ਤੋਂ ਲੈ ਕੇ toll plazas ਸਣੇ ਕਾਰਪੋਰੇਟ ਘਰਾਣਿਆਂ ਦੇ ਮਾਲ ਅਤੇ ਪੰਪ ਬਾਹਰ ਡਟੇ ਹੋਏ ਨੇ। ਹਾਲਾਂਕਿ ਸੜਕੀ ਆਵਾਜਾਈ ਚੱਲ ਰਹੀ ਹੈ, ਪਰ ਰੇਲ ਆਵਾਜਾਈ ਬੰਦ ਹੋਣ ਕਾਰਨ ਕੋਲੇ ਤੋਂ ਲੈ ਕੇ ਯੂਰੀਆ ਸਣੇ ਕਈ ਉਤਪਾਦ ਦੀ ਪੰਜਾਬ 'ਚ ਕਮੀ ਰੜਕ ਰਹੀ ਹੈ। ਅਜਿਹੇ 'ਚ ਸਭ ਦੀ ਨਜ਼ਰ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਉੱਤੇ ਹੋਵੇਗੀ। ਆਖਿਰ ਕੈਪਟਨ ਸਰਕਾਰ ਖੇਤੀ ਕਾਨੂੰਨ ਖਿਲਾਫ ਕਿਹੋ ਜਿਹਾ ਬਿੱਲ ਲੈ ਕੇ ਆਉਂਦੀ ਹੈ, ਉਸ ਨਾਲ ਕਿਸਾਨ ਕਿੰਨਾ ਸੰਤੁਸ਼ਟ ਹੋਣਗੇ ਅਤੇ ਅੰਦੋਲਨ ਦਾ ਅਗਲਾ ਰੂਪ ਕੀ ਹੋਵੇਗਾ।